ਇਹ ਜੋ 35 ਸਮਾਗਮਾਂ ਦੀ ਲੜੀ ਹੈ, 4 ਅਗਸਤ ਤੋਂ ਆਰੰਭ ਹੋ ਰਹੀ, ਸ਼ਹਿਰ ਦੇ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਵਿਸ਼ਿਆਂ 'ਤੇ ਵੱਖ-ਵੱਖ ਪ੍ਰਚਾਰਕ, ਵੱਖ-ਵੱਖ ਕੀਰਤਨੀ ਜਥੇ ਦੇ ਵਿੱਚ ਹਾਜ਼ਰ ਹੋਣੇ ਹਨ। ਅਤੇ ਇਹਦਾ ਮਨੋਰਥ ਹੈ ਕਿ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਸਿਹਤਮੰਦ ਬਣ ਰਿਹਾ, ਜਿਸ ਦੇ ਚਲਦਿਆਂ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ 'ਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗ ਕਰ ਰਹੇ ਨੇ ਤੇ ਬਿਮਾਰੀਆਂ ਨੂੰ ਦੂਰ ਭਜਾ ਰਹੇ ਨੇ।
ਮੇਰਾ ਨਾਮ ਅਨਿਲ ਸਲੂਜਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਸੀਐਮ ਦੀ ਯੋਗਸ਼ਾਲਾ ਇਹਨਾਂ ਨੇ ਸ਼ੁਰੂ ਕੀਤੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹ, ਤੁਹਾਡੀ ਸਿਹਤ ਨੂੰ, ਆਪਣੇ ਤਨ ਨੂੰ, ਮਨ ਨੂੰ ਸਵਸਥ ਰੱਖਣ ਲਈ ਸਭ ਤੋਂ ਗੁੱਡ ਇਨੀਸ਼ੀਏਟਿਵ ਹੈ।
ਇਸ ਮੁਹਿੰਮ ਤਹਿਤ ਜਿੱਥੇ ਲੋਕ ਮਾਨਸਿਕ ਅਤੇ ਸਰੀਰਕ ਤੰਦਰੁਸਤ ਹੋ ਰਹੇ ਨੇ, ਉੱਥੇ ਹੀ ਤਜਰਬੇਕਾਰ ਟ੍ਰੇਨਰਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ 1.5 ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਮਨੁੱਖਾ ਜਨਮ ਪਰਮਾਤਮਾ ਨੇ ਸਾਨੂੰ ਦਿੱਤਾ, ਅਸੀਂ ਕਿਵੇਂ ਜੀਣਾ ਹੈ, ਅਸੀਂ ਜੀਵਨ ਨੂੰ ਕਿਵੇਂ ਉਜਲਾ ਕਰਨਾ ਹੈ, ਇਹ ਜੀਵਨ ਦੀ ਜਾਂਚ ਦੱਸਣ ਲਈ, ਜੁਗਤੀ ਦੱਸਣ ਲਈ ਇਹਦਾ ਨਾਂ ਜੀਵਨ ਜੁਗਤ ਦੱਸਿਆ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਸਵਾਲ ਦਾ ਜਵਾਬ ਹੈ। ਉਹ ਇਹ ਹੀ ਨਹੀਂ ਕਿ ਅਸੀਂ ਮਾਇਆ ਦੇ ਖਲਜਗਣ ਵਿੱਚ ਫਸੇ ਰਹੀਏ, ਉਹਦੇ ਵਿੱਚ ਹੈਗਾ ਸਫਲਾ ਕਿਵੇਂ ਕਰੀਏ। ਜੋ ਸਾਨੂੰ ਇਹ ਗੁਰਬਾਣੀ ਦੀ ਇੱਕ ਪੰਕਤੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਹੀਂ ਤੇ ਇਸ ਕਾਇਨਾਤ ਵਿੱਚ ਬੜੇ ਪਸ਼ੂ, ਪੰਛੀ, ਜਾਨਵਰ ਹਨ, ਜਿਨ੍ਹਾਂ ਨੂੰ ਵਾਹਿਗੁਰੂ ਨੇ ਜੋ ਮਨੁੱਖ ਨੂੰ ਦਿੱਤਾ ਹੈ ਉਹਨਾਂ ਨੂੰ ਨਹੀਂ ਦਿੱਤਾ। ਉਹਨਾਂ ਨੂੰ ਬੋਲਣ ਜ਼ਬਾਨ ਤਾਂ ਦਿੱਤੀ ਆ, ਬੋਲ ਨਹੀਂ ਸਕਦੇ, ਸਮਝਾ ਨਹੀਂ ਸਕਦੇ। ਮਨੁੱਖਾ ਜਨਮ ਸਭ ਤੋਂ ਉੱਤਮ ਗਿਣਿਆ ਗਿਆ ਹੈ ਕਿ ਇਸੇ ਲਈ ਮਿਲਿਆ ਕਿ ਇਹ ਵਾਹਿਗੁਰੂ ਦਾ ਨਾਮ ਜਪ ਕੇ, ਸਿਮਰਨ ਕਰਕੇ ਆਪਣਾ ਜੀਵਨ ਉਜਲਾ ਕਰੇ, ਉਸ ਵਾਹਿਗੁਰੂ ਦੇ ਨਾਲ ਉਹਦਾ ਮਿਲਾਪ ਹੋਵੇ। ਇਹ ਜੀਵਨ ਜੁਗਤ ਦੱਸਦੇ samagam ਹਨ, ਜਿਹੜੇ ਕਿ ਹਰ ਸਾਲ ਹੁੰਦੇ ਹਨ। ਜਿਵੇਂ ਕਿ ਅਸੀਂ 5 ਤਰੀਕ ਦਾ ਪ੍ਰੋਗਰਾਮ ਪਿੰਗਲਵਾੜਾ ਹੋ ਰਿਹਾ ਹੈ, ਭਗਤ ਪੂਰਨ ਸਿੰਘ ਜੀ ਦੀ ਉਸ ਦਿਨ ਬਰਸੀ ਹੈ। ਉਹਦੇ ਵਿੱਚ ਅਸੀਂ ਇਹਦਾ ਵਿਸ਼ਾ ਰੱਖਿਆ ਹੈ Sri Guru Granth Sahib ਦੀ ਬਾਣੀ ਵਿੱਚ ਭਗਤਾਂ ਕੀ ਚਾਲ ਨਿਰਾਲੀ। ਬਈ ਭਗਤਾਂ ਦੀ ਕਿਹੋ ਜਿਹੀ ਰੂਪ ਰੇਖਾ ਦੱਸੀ ਗਈ ਹੈ ਗੁਰੂ ਗ੍ਰੰਥ ਸਾਹਿਬ, ਜਿਵੇਂ ਆਨੰਦ ਸਾਹਿਬ ਚ ਆਉਂਦਾ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ
ਅਹੰਕਾਰ ਘਰ ਤਾ ਤ੍ਰਿਸ਼ਨਾ ਬਹੁਤ ਨਹੀਂ ਬੋਲ।
ਹੰਕਾਰ ਤਜ ਤ੍ਰਿਸ਼ਨਾ
ਬਹੁਤ ਨਹੀਂ ਬੋਲ, ਬਹੁਤ ਨਹੀਂ ਬੋਲਣਾ, ਕੰਨਿਓ ਤਿੱਖੀ ਵਾਲੋਂ ਨੀ ਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾ।
ਹਰ ਵਾਸ ਜੁਗ ਜੁਗ ਨਿਰਾ।
ਜਿਹੜੇ ਭਗਤ ਹੁੰਦੇ ਹਨ, ਜਿਹੜੇ ਸੇਵਕ ਹੁੰਦੇ ਹਨ, ਉਹਨਾਂ ਦਾ ਜੀਵਨ ਹੀ ਅਲੱਗ ਹੁੰਦਾ ਹੈ। ਉਹ ਮੋਹ ਮਾਇਆ 'ਚ ਨਹੀਂ ਹੁੰਦੇ। ਉਹਨਾਂ ਦਾ ਹੁੰਦਾ ਕਿ ਸੇਵਾ ਕਰਨੀ ਹੈ, ਗਰੀਬ ਦੇ ਨਾਲ ਸਾਂਝ ਪਾਣੀ ਹੈ, ਮਜਲੂਮ ਦੀ ਰੱਖਿਆ ਕਰਨੀ ਹੈ ਤੇ ਜਿਹੜਾ ਲੋੜਵੰਦ ਹੈ ਉਹਦੀ ਸਹਾਇਤਾ ਕਰਨੀ ਹੈ, ਜਿਵੇਂ ਭਗਤ ਪੂਰਨ ਸਿੰਘ ਜੀ ਸਨ। ਇਹ ਉੱਥੇ ਵਿਸ਼ਾ ਇਹ ਰੱਖਿਆ ਗਿਆ ਹੈ। ਇਸੇ ਤਰ੍ਹਾਂ ਵੱਖ-ਵੱਖ ਵਿਸ਼ੇ ਜਿਹੜੇ ਹਨ, ਗੁਰੂ ਕੀ ਬਾਣੀ 'ਚ ਸਾਸ ਗਰਾਸ ਸਿਮਰਨ ਦਾ, ਅੱਠ ਪਹਿਰ ਆਰਾਧਨ ਦਾ ਕੀ ਭਾਵ ਹੈ, ਪਿਛਲ ਰਾਤ ਦਾ ਮਤਲਬ ਅੰਮ੍ਰਿਤ ਵੇਲੇ ਜਾਗਣ ਦਾ ਕੀ ਫਾਇਦਾ ਹੈ। ਤੇ ਇਸੇ ਤਰ੍ਹਾਂ ਇੱਕ ਵਿਸ਼ਾ ਰੱਖਿਆ ਗਿਆ ਹੈ ਕਿ ਸਾਵਣ ਦੀ ਰੁੱਤ ਜਿਹੜੀ ਹੈ ਨਿਰੀ ਮੌਜ ਮਸਤੀ ਦੀ ਨਹੀਂ ਹੈ। ਸਾਵਣ ਆਇਆ ਝਿਮ ਝਿਮਾ ਹਰ ਗੁਰਮੁਖ ਨਾਮ ਧਿਆਏ। ਸਾਵਣ ਦੇ ਵਿੱਚ ਐਸਾ ਸੁਹਾਵਣਾ ਜਿਵੇਂ ਨਾ ਕਿ ਤੂੰ ਵਾਹਿਗੁਰੂ ਦਾ ਹੋਰ ਨਾਮ ਜਪ, ਉਸ ਕੁਦਰਤ ਤੋਂ ਬਲਿਹਾਰ ਜਾ। ਸੋ ਜੀਵਨ ਦੇ ਹਰ ਪੱਖ ਦੀ ਜੀਵਨ ਜਾਂਚ ਦੱਸਦੇ, ਇਹੋ ਜਿਹੀ ਜਾਂਚ ਜਿਹੜੀ ਕਿ ਸਾਨੂੰ ਜੀਵਨ ਮੁਕਤ ਕਰ ਦੇਵੇ। ਇਹਨਾਂ ਪ੍ਰੋਗਰਾਮਾਂ ਦਾ ਵੱਖੋ ਵੱਖਰਾ ਰੰਗ ਹੈ। 35 ਅਲੌਕਿਕ samagam ਹਨ। ਇਹ ਇੱਕ ਸਮਝੋ ਇੱਕ ਗੁਰਸ਼ਬਦ ਦੀ ਵਹੀਰ ਹੈ। ਗੁਰਸ਼ਬਦ ਦੀ ਵਹੀਰ ਇੱਥੋਂ ਭਾਈ ਵੀਰ ਸਿੰਘ ਹਾਲ ਤੋਂ ਚੱਲਣੀ ਹੈ ਤੇ ਇਹਦੀ ਸਮਾਪਤੀ ਜਿੱਥੇ ਸੰਪਾਦਨਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ, ਉੱਥੇ ਸੰਪੂਰਨ ਹੋਣੀ ਹੈ। ਅਤੇ ਗੁਰਪੁਰਬ ਵਾਲੇ ਦਿਨ ਇੱਕ ਅਲੌਕਿਕ ਨਜ਼ਾਰੇ ਭੇਟ ਕਰਦਾ ਹੋਇਆ ਨਗਰ ਕੀਰਤਨ ਨਿਕਲਣਾ ਹੈ। ਉਹਦਾ ਨਗਰ ਕੀਰਤਨ ਬਾਰੇ ਮੈਂ ਬੇਨਤੀ ਕਰਾਂਗਾ ਭਾਈ ਚਰਨਜੀਤ ਸਿੰਘ ਜੀ, ਜਿਹੜੇ ਮੁਖੀ ਹਨ ਅਖੰਡ ਕੀਰਤਨੀ ਜਥੇ ਦੇ, ਉਹ ਆਪ ਜੀ ਨੂੰ ਉਹਦਾ ਦੱਸਦੇ ਹਨ ਵੀ ਕਿਵੇਂ ਸੰਗਤਾਂ ਦਾ ਹੁਲਾਰਾ ਹੁੰਦਾ ਹੈ, ਕਿਵੇਂ ਲੱਖਾਂ ਸੰਗਤਾਂ ਆਉਂਦੀਆਂ ਹਨ।
ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰ ਦੇਵ ਪ੍ਰਤੱਖ ਹਰ ਮੂਰਤ, ਜੋ ਅੰਮ੍ਰਿਤ ਬਚਨ ਸੁਨਾਵੇ। ਨਾਨਕ ਭਾਗ ਭਲੇ ਤਿਸ ਜਨ ਕੇ, ਜੋ ਹਰ ਚਰਨੀ ਚਿਤ ਲਾਵੇ। ਕਲਯੁਗ ਦੇ ਵਿੱਚ ਉਧਾਰ ਕਰਨ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਦਾ ਭੰਡਾਰ ਬਖਸ਼ਿਆ, ਜੁਗੋ ਜੁਗ ਅਟਲ।
ਇਹ ਕਿੰਨਾਂ ਨੂੰ ਤਾਰਿਆ, ਕਰੋੜਾਂ ਨੂੰ ਤਾਰਿਆ, ਕਰੋੜਾਂ ਨੂੰ ਤਾਰ ਰਹੇ ਹਨ, ਅੱਗੇ ਵੀ ਕਰੋੜਾਂ ਨੂੰ ਤਾਰਨਗੇ। ਉਸ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਜੋ ਸ਼ਬਦ ਕੀਰਤਨ ਨਾਮ ਸਿਮਰਨ ਸੰਸਥਾ ਜੋ ਹੈ ਕਈ ਸਾਲਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਓਟ ਆਸਰਾ ਲੈ ਕੇ ਚਲਾ ਰਹੀ ਹੈ। ਇਸ ਸਾਲ ਵੀ ਬੜਾ ਸਤਿਗੁਰ ਸੱਚੇ ਪਾਤਸ਼ਾਹ ਨੇ ਉੱਦਮ ਬਖਸ਼ੇ ਹਨ। ਵੱਡੀ ਪੱਧਰ 'ਤੇ ਉਹ ਕਾਫੀ ਲੰਬਾ ਟਾਈਮ, ਤਕਰੀਬਨ 35 ਪ੍ਰੋਗਰਾਮ ਇਹ ਇੱਥੇ ਉਲੀਕੇ ਗਏ ਹਨ। ਸੋ ਪ੍ਰੋਗਰਾਮਾਂ ਦਾ ਵੇਰਵਾ ਸਾਰਾ ਇਹ ਜੋ ਪੰਪਲੇਟ ਛਪੇ ਹਨ, ਇਹਦੇ ਵਿੱਚ ਸਾਰਾ ਦਿੱਤਾ ਗਿਆ ਹੈ ਕਿ ਕਿਹੜੇ ਦਿਨ, ਕਿਹੜੇ ਟਾਈਮ 'ਤੇ, ਕਿਹੜੀ ਸਥਾਨ 'ਤੇ ਇਹ samagam ਹੋਣੇ ਹਨ। ਸੋ ਆਪ ਜੀ ਸਾਰੇ ਇਹ ਪੁਸਤਕ ਲੈ ਕੇ ਉਹਦੇ ਵਿੱਚ ਆਪਣਾ ਪ੍ਰੋਗਰਾਮ ਸਾਰਾ ਨੋਟ ਕਰ ਸਕਦੇ ਹੋ। ਅਤੇ ਇਹ ਸਾਰੇ ਪ੍ਰੋਗਰਾਮਾਂ ਦਾ ਜੋ ਤੱਤ ਜੋ ਹੈ ਉਹ 4 ਸਤੰਬਰ ਜੋ ਪਾਵਨ ਪ੍ਰਕਾਸ਼ ਪੁਰਬ ਹੈ, ਉਸ ਤੋਂ ਇੱਕ ਦਿਨ ਪਹਿਲਾਂ 3 ਤਰੀਕ ਨੂੰ ਗੁਰਦੁਆਰਾ ਰਾਮਸਰ ਵਿਖੇ, ਜਿੱਥੇ ਕਿ ਸਾਹਿਬ Sri Guru Granth Sahib ਜੀ ਦੀ ਪਾਵਨ ਉੱਥੋਂ ਬੀੜ ਲੈ ਕੇ ਹਰਿਮੰਦਰ ਸਾਹਿਬ ਵਿੱਚ ਪਹਿਲੇ ਪ੍ਰਕਾਸ਼ ਲਈ ਲੈ ਕੇ ਗਏ ਸਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਨੇ। ਸੋ ਉਸ ਸਥਾਨ 'ਤੇ ਰਾਮਸਰ ਵਿਖੇ 3 ਤਰੀਕ ਸ਼ਾਮ ਨੂੰ ਜੋ ਕੀਰਤਨ ਮਹਾਨ samagam ਹੋਣੇ ਹਨ, ਉੱਚ ਕੋਟੀ ਦੇ ਸਾਰੇ ਉੱਥੇ ਕੀਰਤਨੀਏ ਜਥੇ ਅਤੇ ਕਥਾਵਾਚਕ ਆ ਰਹੇ ਹਨ। ਅਤੇ 4 ਤਰੀਕ ਨੂੰ ਅੰਮ੍ਰਿਤ ਵੇਲੇ ਜੋ ਨਗਰ ਕੀਰਤਨ ਬਾਰੇ ਜੋ ਵੀਰ ਜੀ ਨੇ ਦੱਸਿਆ ਹੈ, ਉਹ ਨਗਰ ਕੀਰਤਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਉਸ ਪਾਵਨ ਸਥਾਨ 'ਤੇ ਆ ਕੇ ਸਾਹਿਬ Sri Guru Granth Sahib ਜੀ ਦੇ ਪਾਵਨ ਸਰੂਪ ਨੂੰ ਬਾਬਾ ਬੁੱਢਾ ਜੀ ਇਹਨਾਂ ਦੇ ਨਾਲ ਪਾਲਕੀ ਸਾਹਿਬ ਦੇ ਵਿੱਚ ਉੱਥੇ ਹਰਿਮੰਦਰ ਸਾਹਿਬ ਜੀ ਵਿਖੇ ਜਾ ਕੇ ਪ੍ਰਕਾਸ਼ ਕੀਤਾ। ਉਸ ਹੀ ਮਰਿਆਦਾ ਨੂੰ ਲੈ ਕਰਕੇ ਅੱਜ ਤੱਕ ਉਹੀ ਮਰਿਆਦਾ ਚੱਲੀ ਆ ਰਹੀ ਹੈ ਔਰ ਉਹ ਨਜ਼ਾਰਾ ਉਂਝ ਹੀ ਨਜ਼ਰ ਆਉਂਦਾ ਹੈ ਕਿ ਸਾਹਿਬ ਹਾਜ਼ਰ ਨਾਜ਼ਰ ਹੋ ਕਰਕੇ ਸਾਨੂੰ ਸਾਡੇ ਨਾਲ ਚੱਲ ਰਹੇ ਹਨ ਅਤੇ ਬਾਬਾ ਬੁੱਢਾ ਜੀ ਵੀ ਸਾਡੇ ਨਾਲ ਚੱਲ ਰਹੇ ਹਨ, ਕਿਉਂਕਿ ਉਹ ਕਲਾ ਵਰਤਦੀ ਹੈ। ਸੰਗਤ ਜਿਹੜੀ ਹੈ ਉਹਦਾ ਪਿਆਰ ਗੁਰੂ ਗ੍ਰੰਥ ਸਾਹਿਬ ਵਿਖੇ, ਔਰ ਇਹ ਨਹੀਂ ਕਿ ਖਾਲੀ ਕੋਈ ਸਿੱਖ ਸਮਾਜ, ਸਾਰੇ ਜਿਤਨੇ ਵੀ ਹਨ ਚਾਹੇ ਸਿੱਖ ਹੈ, ਚਾਹੇ ਸਾਡੇ ਹਿੰਦੂ ਭਰਾ ਨੇ, ਚਾਹੇ ਕੋਈ ਨੇ, ਸਾਰੇ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਉਹ ਨਜ਼ਾਰਾ ਵੇਖ ਕੇ ਹੈਰਾਨ ਹੁੰਦੇ ਹਨ ਕਿ ਐਸਾ ਨਜ਼ਾਰਾ ਜਿਹੜਾ ਧੰਨ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਬਖਸ਼ਿਆ ਹੈ। ਸੋ ਵੱਧ ਤੋਂ ਵੱਧ ਆਪ ਜੀ ਵੀ ਸਾਰਿਆਂ ਨੂੰ ਦੱਸੋ ਕਿ ਵੱਧ ਤੋਂ ਵੱਧ ਇਹ ਸਾਰੇ samagam ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜਨਮ ਸਫਲਾ ਕਰਨ, ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਾਮ ਸਿਮਰਨ ਸਤਸੰਗ ਸ੍ਰੀ ਅੰਮ੍ਰਿਤਸਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਨਾਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪਾਵਨ ਪ੍ਰਕਾਸ਼ ਗੁਰਪੁਰਬ, ਜੋ ਕਿ ਆ 3 ਅਗਸਤ ਐਤਵਾਰ ਤੋਂ 4 ਅਗਸਤ ਐਤਵਾਰ ਤੋਂ ਆਰੰਭ ਹੋ ਕੇ
ਜਾਂ ਆਰੰਭ।
4 ਸਤੰਬਰ।
4 ਸਤੰਬਰ ਦਿਨ ਬੁੱਧਵਾਰ ਤੱਕ ਚੱਲੇਗਾ। ਪ੍ਰਮੁੱਖ ਸੇਵਾਦਾਰ ਭਾਈ ਜਸਵੀਰ ਸਿੰਘ ਜੀ ਆਪ ਜੀ ਨੂੰ ਦੱਸ ਹੀ ਦਿੱਤਾ ਹੈ ਕਿ ਇਹ samagam ਦਾ ਕਾਰਨ ਕੀ ਹੈ, ਇਹ samagam ਮਨਾਉਣ ਦਾ ਸਾਡਾ ਮਨੋਰਥ ਕੀ ਹੈ, ਮਕਸਦ ਕੀ ਹੈ। ਜੀਵਨ ਜੁਗਤ samagam ਕਿ ਪ੍ਰਾਣੀ ਨੂੰ ਇਹ ਚੇਤਾ ਕਰਾਉਣਾ, ਮਨੁੱਖ ਨੂੰ ਇਹ ਚੇਤਾ ਕਰਾਉਣਾ ਕਿ ਮਨੁੱਖਾ ਆਇਆ ਤੂੰ ਇਸ ਸੰਸਾਰ ਵਿੱਚ ਲਾਹਾ ਲੈਣ ਵਾਸਤੇ ਸਾਂ, ਪਰ ਹੋ ਉਲਟ ਰਿਹਾ ਹੈ। ਤੂੰ ਆਪਣੇ ਹੋਰ ਹੋਰ ਕੰਮਾਂ 'ਚ ਫਸ ਕੇ ਗੁਰੂ ਤੋਂ ਦੂਰ ਹੁੰਦਾ ਜਾ ਰਿਹਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਨਿਤ ਪਕੜੇ ਸਭ ਮੁੱਕਦੀ ਚੱਲੀ ਰਹਿਣ। ਇਹ ਤੇਰੀ ਜ਼ਿੰਦਗੀ ਜਿਹੜੀ ਆ ਇਹ ਖਤਮ ਹੁੰਦੀ ਜਾ ਰਹੀ ਹੈ। ਤੂੰ ਜਨਮ ਦਿਨ ਮਨਾਉਣ 'ਚ ਰੁੱਝਾ, ਪਰ ਹਰ ਸਾਲ ਤੇਰਾ ਇੱਕ ਸਾਲ ਘੱਟ ਰਿਹਾ। ਸੋ ਬੜਾ ਸੋਹਣਾ ਉਪਰਾਲਾ ਇਹ ਭਾਈ ਜਸਵੀਰ ਸਿੰਘ ਤੇ ਇਹਨਾਂ ਦੀ ਸਾਰੇ ਜਿੰਨੇ ਸਾਥੀ ਆ ਉਹ ਹਰ ਸਾਲ ਕਰਦੇ ਆ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਹਿਯੋਗ ਲੈਂਦੇ ਆ, ਉੱਥੇ ਜਿਹੜੀਆਂ ਸਭਾ ਸੁਸਾਇਟੀਆਂ ਸ਼ਹਿਰ ਦੀਆਂ ਵੱਖ-ਵੱਖ, ਉਹਨਾਂ ਨੂੰ ਵੀ ਭਰਪੂਰ ਸਹਿਯੋਗ ਦਿੰਦੇ ਸਾਰੇ ਗੁਰਪੁਰਬਾਂ ਦੇ ਵਿੱਚ ਤੇ ਉਹਨਾਂ ਕੋਲੋਂ ਸਹਿਯੋਗ ਲੈਂਦੇ ਆ। ਸੋ ਇਹ samagam ਆਪਾਂ ਇਹ ਅੱਗੇ ਲੱਗੇ ਹੋਏ ਆ, ਆਗੂ ਬੇਸ਼ੱਕ ਇਹ ਨੇ, ਪਰ ਆਪਾਂ ਸਾਰਿਆਂ ਰਲ ਕੇ ਇਹ samagam ਮਨਾਉਣੇ ਆ, ਜੋ ਕਿ ਦੱਸਿਆ ਜਿਸ ਤਰ੍ਹਾਂ ਕਿ 34 ਦੇ ਕਰੀਬ samagam ਹੈ। ਜਦੋਂ ਸ਼ੁਰੂ ਸ਼ੁਰੂ 'ਚ ਤੇ ਬਹੁਤ ਥੋੜ੍ਹੇ ਸੀ, ਪਰ ਹੁਣ ਇਹਨਾਂ ਨੇ ਵਧਾ ਕੇ, ਕਿਉਂਕਿ ਸੰਗਤ ਦਾ ਉਤਸ਼ਾਹ ਹੀ ਜ਼ਿਆਦਾ ਹੈ, ਅਸੀਂ ਵੀ ਚਾਹੁੰਦੇ ਹਾਂ, ਪਰ ਹਰ ਵਾਰੀ ਰਹਿ ਜਾਈਦਾ ਹੈ। ਸੋ ਵੀਰੋ, ਸਾਰੇ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿੰਨੇ ਵੀ samagam ਆ ਉਹਨਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਏ, ਤਾਂ ਕਿ ਇਹਨਾਂ ਦਾ ਵੀ ਉਤਸ਼ਾਹ ਵਧੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਭਰਪੂਰ ਸਹਿਯੋਗ ਲੈ ਕੇ, ਭਰਪੂਰ ਸਹਿਯੋਗ ਸੰਗਤਾਂ ਨੂੰ ਦੇ ਕੇ ਇਹ samagam ਮਨਾਉਣ। ਸਾਡੇ ਵੱਲੋਂ ਜੋ ਵੀ ਇਹ ਸੇਵਾ ਸਾਨੂੰ ਲਾਉਣਗੇ, ਜੋ ਵੀ ਸਹਿਯੋਗ ਮੰਗ ਕਰਨਗੇ, ਅੱਵਲ ਸਾਡੀ ਆਪਣੀ ਡਿਊਟੀ ਬਣਦੀ ਆ ਅੱਗੇ ਲਾ ਕੇ ਕਰੀਏ। ਪਰ ਫਿਰ ਵੀ ਕਈ ਚੀਜ਼ਾਂ ਕਿਉਂਕਿ ਲੰਮੇ ਸਮੇਂ ਤੋਂ ਲੱਗੇ ਹੋਏ ਆ, ਇਹਨਾਂ ਨੂੰ ਹਰ ਗੱਲ ਦਾ ਪਤਾ ਹੈ, ਜਿਹੜੀਆਂ ਸਾਡੇ ਕੋਲੋਂ ਕਈ ਵਾਰੀ ਅਧੂਰੀਆਂ ਰਹਿ ਜਾਂਦੀਆਂ। ਸੋ ਇਹ ਸਾਰੀ ਸਭਾ ਨੂੰ ਸਾਡੀ ਬੇਨਤੀ ਹੈ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕਿ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ, ਬਸ ਸਾਨੂੰ ਸਮੇਂ-ਸਮੇਂ 'ਤੇ ਦੱਸਦੇ ਰਹਿਣਾ। ਸੋ ਆਇਆ ਹੋਇਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਆਓ ਫਤਿਹ ਬੁਲਾਓ ਸਾਰੀਆਂ ਸੰਗਤਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਬੜੀ ਅੱਛੀ ਰਾਏ ਹੈ, ਪਰ ਮੈਂ ਪਹਿਲਾਂ ਬੇਨਤੀ ਕਰ ਰਿਹਾ, ਸਾਡੀ ਜਿਹੜੀ ਸੰਸਥਾ ਦਾ ਜਿਹੜਾ ਦਾਇਰਾ ਨਾ ਜੀ, ਬੜਾ ਥੋੜ੍ਹਾ ਸੀਮਤ ਹੈ। ਅਸੀਂ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੈਗਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਇਹਨਾਂ ਵੱਲ ਜਿਸ ਸਹਿਯੋਗ ਤਾਂ ਸਾਨੂੰ ਮਿਲਦਾ ਹੈ ਪਏ, ਆਪਣੇ ਤੌਰ 'ਤੇ ਵੀ ਇਹ ਉੱਦਾਂ ਕਰਨ, ਚੁੱਕੇ ਇਹਨਾਂ ਪਾਸ ਬਹੁਤ ਸਾਰਾ ਵੱਡਾ ਦਾਇਰਾ ਹੈ, ਪ੍ਰਚਾਰਕ ਵੀ ਹੈਗੇ ਹੈ, ਗੁਰੂ ਕੇ ਕੀਰਤਨੀ ਵੀ ਹੈਗੇ ਹੈ, ਸਿੰਘ ਸਾਹਿਬਾਨ ਵੀ ਹੈਗੇ ਹੈ, ਇਹ ਸਾਰੀ ਸੇਵਾਵਾਂ ਨਿਭਾ ਸਕਦੇ ਨੇ। ਇਸ ਕਰਕੇ ਮੈਂ ਤੇ ਕੁਦਰਤ ਵੱਲੋਂ ਭਾਈ ਜਗਤਾਰ ਸਿੰਘ ਬੈਠੇ ਹੈ, ਤੁਹਾਡੀ ਰਾਏ ਮੈਂ ਇਹਨਾਂ ਤੱਕ ਸ਼ੇਅਰ ਕਰਾਂਗਾ ਕਿ ਯਤਨ ਕੀਤਾ ਜਾਵੇ, ਅਸੀਂ ਇਹਨਾਂ ਦੇ ਨਾਲ ਹਾਂ। ਕਿਉਂਕਿ ਤੁਹਾਨੂੰ ਯਾਦ ਹੋਏਗਾ 2004 ਵਿੱਚ ਸਤਿਗੁਰਾਂ ਦਾ ਜਦੋਂ 400 ਸਾਲਾ ਪ੍ਰਕਾਸ਼ ਗੁਰਪੁਰਬ ਦਿਹਾੜਾ ਸੀ, ਉਸ ਵੇਲੇ ਦੇ ਪ੍ਰਬੰਧ ਡਾਕਟਰ ਰੂਪ ਸਿੰਘ ਜੀ ਸਨ, ਸਰਦਾਰ ਰਘਬੀਰ ਸਿੰਘ ਜੀ ਮੈਨੇਜਰ ਸਨ, ਸਰਦਾਰ ਇੰਦਰਪਾਲ ਸਿੰਘ ਪੱਪੂ ਕੇ ਸ਼ਬਦ ਦੇ ਪ੍ਰਧਾਨ ਸਨ। ਉਹਨਾਂ ਸਾਰਿਆਂ ਨੇ ਸਾਨੂੰ ਇੱਕ ਮਹੀਨੇ ਵਾਸਤੇ ਸੇਵਾ ਦਿੱਤੀ ਸੀ ਵੀ ਇਸ ਬਾਗ ਨੂੰ ਤੁਸੀਂ ਨਿਭਾਉਣਾ। ਤਾਂ ਗੁਰੂ ਨੇ ਕਿਰਪਾ ਕੀਤੀ, ਸਾਡੀ ਸੰਸਥਾ ਦੇ ਮੈਂਬਰ ਭਾਵੇਂ ਥੋੜ੍ਹੇ ਸਨ, ਪਰ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਉਦੋਂ ਦੋ ਸਟੇਜਾਂ ਸਨ, ਇੱਕ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਦੂਸਰੀ ਸਟੇਜ ਜਿਹੜਾ ਗੁਰਦੁਆਰਾ ਰਾਮਸਰ ਸਾਹਿਬ ਸੀ, ਔਰ ਤਕਰੀਬਨ 30 ਦਿਨ ਲਗਾਤਾਰ samagam ਚੱਲੇ ਸਨ। ਅਸੀਂ ਆਪਣੀ ਸੰਸਥਾ ਵੱਲੋਂ ਜੋ ਸਾਡੇ ਕੋਲ ਵੱਧ ਹੋ ਸਕੇ ਸਹਿਯੋਗ ਦਿੱਤਾ ਹੈ, ਇਹਨਾਂ ਦੇ ਪਿਆਰ ਸਦਕਾ ਗੁਰੂ ਨੇ ਕਿਰਪਾ ਕੀਤੀ। ਸੋ ਇਹ ਬਿਲਕੁਲ ਤੁਹਾਡੀ ਠੀਕ ਹੈ, ਇਸ ਵੇਲੇ ਜਿਹੜੇ ਸਮੇਂ ਦੀ ਲੋੜ ਵੀ ਹੈ ਕਿ ਸਤਿਗੁਰਾਂ ਦੀ ਬਾਣੀ ਦਾ ਪ੍ਰਚਾਰ ਕਰਨ ਵਾਸਤੇ, ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ, ਸੰਗਤਾਂ ਨੂੰ ਇਸ ਪ੍ਰੇਰਨਾ ਦੇਣ ਵਾਸਤੇ ਵੱਡੇ samagam ਕਰਾਉਣੇ ਚਾਹੀਦੇ ਹੈ, ਪਿੰਡਾਂ ਵਿੱਚ ਜਾਣਾ ਚਾਹੀਦਾ ਹੈ, ਜੋ ਕਿ ਪਿੰਡਾਂ ਦੇ ਹਾਲਾਤ ਨੇ ਨਸ਼ਿਆਂ ਦੇ ਨਾਲ ਬਹੁਤ ਗਰਕ ਹੋ ਰਹੀ ਸਾਡੀ ਤੁਹਾਡੀ। ਤਾਂ ਮੈਂ ਤੁਹਾਡੀ ਰਾਏ ਦੇ ਨਾਲ ਸਹਿਮਤ ਹੁੰਦਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਮੇਰੇ ਨੁਮਾਇੰਦੇ ਜਿਹੜੇ ਜਗਤਾਰ ਸਿੰਘ ਬੈਠੇ ਨੇ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਪ੍ਰਤੀ ਪ੍ਰਧਾਨ ਸਾਹਿਬ ਜੀ ਨਾਲ ਜਾਂ ਐਗਜ਼ੈਕਟਿਵ ਬਹਿ ਕੇ ਮਤਾ ਕਰਕੇ ਅੱਗੇ ਤੋਂ ਇਹਨਾਂ ਸਮਾਗਮਾਂ ਨੂੰ ਬਾਹਰ ਤੱਕ ਲਿਜਾਣ ਵਾਸਤੇ ਯਤਨ ਕੀਤਾ ਜਾਵੇ। ਅਸੀਂ ਇਹਨਾਂ ਲਈ ਸਹਿਯੋਗ ਲਈ ਹਰ ਤਿਆਰ ਹਾਂ। Sri Guru Granth Sahib ਜੀ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਪਹਿਲੀ ਵਾਰ ਪ੍ਰਕਾਸ਼ ਹੋਣ ਦਾ ਗੁਰਪੁਰਬ ਧੰਨ Sri Guru Granth Sahib ਜੀ ਦਾ, ਜੋ ਕਿ 4 ਸਤੰਬਰ 2024 ਨੂੰ ਹੈ, ਉਸ ਪਰਥਾਏ ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸ਼੍ਰੀ ਅੰਮ੍ਰਿਤਸਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ ਅਤੇ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਗੁਰਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੁਆਰਾ 3 ਅਗਸਤ ਤੋਂ ਜੀਵਨ ਜੋਤ ਸਮਾਗਮਾਂ ਦੀ ਲੜੀ ਦੀ ਪ੍ਰਾਰੰਭਤਾ 4 ਅਗਸਤ ਤੋਂ ਹੋ ਰਹੀ ਹੈ, ਜਿਸ ਦਾ ਪਹਿਲਾ ਸਮਾਗਮ ਭਾਈ ਵੀਰ ਸਿੰਘ ਹਾਲ, ਲਾਰੈਂਸ ਰੋਡ, ਉਸ ਸਥਾਨ ਵਿਖੇ ਹੋਵੇਗਾ ਔਰ ਉਸ ਸਮਾਗਮ ਦੀ ਪ੍ਰਾਰੰਭਤਾ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਮੁੱਖ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਪ੍ਰੋਗਰਾਮ ਦੀ ਪ੍ਰਾਰੰਭਤਾ ਦਾ ਆਗਾਜ਼ ਕਰਨਗੇ। ਇਹ ਸਾਰੇ ਸਮਾਗਮ ਜਿਹੜੇ ਹਨ 3 ਅਗਸਤ ਤੋਂ 4 ਅਗਸਤ ਤੋਂ ਸ਼ੁਰੂ ਹੋ ਕੇ 3 ਸਤੰਬਰ ਤੱਕ ਸ਼ਹਿਰ ਦੇ ਵੱਖ-ਵੱਖ ਗੁਰਸਥਾਨਾਂ ਤੇ ਹੋਣਗੇ। ਪਹਿਲੇ 15 ਅਗਸਤ ਤੱਕ ਇਹ ਸਮਾਗਮ ਅੰਮ੍ਰਿਤ ਵੇਲੇ ਸਮਾਗਮ ਹਨ, ਜੋ ਕਿ ਸਵੇਰੇ 5 ਵਜੇ ਤੋਂ ਲੈ ਕੇ 6:30 ਵਜੇ ਤੱਕ ਹੋਣਗੇ ਅਤੇ ਹਰ ਸਮਾਗਮ ਦੇ ਵਿੱਚ ਹਰ ਰੋਜ਼ ਦਾ ਵੱਖਰਾ ਵਿਸ਼ਾ ਹੋਵੇਗਾ ਗੁਰਬਾਣੀ ਦੇ ਆਧਾਰਿਤ, ਔਰ ਉਸੇ ਗੁਰਬਾਣੀ ਦੇ ਆਧਾਰ ਉੱਤੇ ਗੁਰੂ ਕੇ ਕੀਰਤਨੀ ਗੁਰੂ ਕੀਰਤਨ ਦੀ ਸੇਵਾ ਨਿਭਾਉਣਗੇ। ਕਥਾਵਾਚਕ ਸਿੰਘ ਸਾਹਿਬਾਨ, ਪ੍ਰਚਾਰਕ ਸਾਹਿਬਾਨ ਜੀ ਉਸੇ ਵਿਸ਼ੇ ਦੇ ਉੱਤੇ ਗੁਰਮਤਿ ਵਿਚਾਰਾਂ ਰੱਖਣਗੇ, ਤਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਡੇ ਜੀਵਨ ਦੀ ਵਿਧੀ ਹੈ, ਵਿਧਾਨ ਹੈ, ਉਹ ਸੰਗਤਾਂ ਤੱਕ ਪਹੁੰਚਾ ਸਕੀ ਕਿ ਧੰਨ Sri Guru Granth Sahib ਸ਼ਬਦ ਪਰ ਜੋ ਹੈ ਸਾਨੂੰ ਕੀ ਸੁਨੇਹਾ ਦਿੰਦਾ ਹੈ, ਉਸ ਸ਼ਬਦ ਅਨੁਸਾਰ ਅਸੀਂ ਇਹਦਾ ਸੁਨੇਹਾ ਦੇਣ ਵਾਸਤੇ ਇਹ ਸਮਾਗਮ ਉਲੀਕੇ ਗਏ ਹਨ। ਔਰ 16 ਅਗਸਤ ਤੋਂ ਇਹ ਸਮਾਗਮ ਰਾਤੀ ਦੇ ਸ਼ੁਰੂ ਹੋਣਗੇ, ਜੋ ਕਿ ਤਕਰੀਬਨ ਵੱਖ ਵੱਖ ਸਥਾਨਾਂ 'ਤੇ ਇਸੇ ਤਰ੍ਹਾਂ 16 ਅਗਸਤ ਤੋਂ ਸ਼ੁਰੂ ਹੋ ਕੇ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤੀ 9:30 ਵਜੇ ਤੱਕ 2 ਸਤੰਬਰ ਤੱਕ ਚੱਲਣਗੇ। 3 ਸਤੰਬਰ Sri Guru Granth Sahib ਜੀ ਦੇ ਪ੍ਰਕਾਸ਼ ਦਿਵਸ ਦੀ ਪੂਰਬ ਸੰਧਿਆ ਤੇ ਵਿਸ਼ੇਸ਼ ਗੁਰਮਤਿ ਸਮਾਗਮ ਜਿਹੜਾ ਹੈ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਸਜਾਇਆ ਜਾਵੇਗਾ, ਜੋ ਕਿ ਬਾਅਦ ਦੁਪਹਿਰ 3 ਵਜੇ ਤੋਂ ਲੈ ਕੇ ਰਾਤਰੀ 11 ਵਜੇ ਤੱਕ ਇਹ ਸਮਾਗਮ ਚੱਲਣਗੇ। 4 ਸਤੰਬਰ ਨੂੰ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਤੋਂ ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਾਵਨ ਸਰੂਪ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ Sri Guru Granth Sahib ਪਾਤਸ਼ਾਹ ਮਹਾਨ ਛਤਰ ਛਾਇਆ ਹੇਠ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਤੋਂ ਪ੍ਰਾਰੰਭ ਹੋ ਕੇ ਗੁਰੂ ਕੀਆਂ ਸੰਗਤਾਂ ਸ਼ਬਦ ਗੁਰਬਾਣੀ ਦਾ ਕੀਰਤਨ ਜਾਪ ਕਰਦੀਆਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਸ ਸਮਾਗਮ ਨਗਰ ਕੀਰਤਨ ਦੀ ਸੰਪੂਰਨਤਾ ਹੋਵੇਗੀ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਗੁਰਦੁਆਰਾ ਬਾਬਾ ਟਾਹਲਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਲੂਸ ਸਜਾਏ ਜਾਣਗੇ। ਰਾਤਰੀ ਨੂੰ ਦੀਪਮਾਲਾ ਤੇ ਆਤਿਸ਼ਬਾਜ਼ੀ ਹੋਵੇਗੀ ਅਤੇ ਵਿਸ਼ੇਸ਼ ਗੁਰਮਤਿ ਸਮਾਗਮ ਜਿਹੜਾ ਹੈ ਉਹ 4 ਸਤੰਬਰ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਜੇਗਾ।
ਪਹਿਲਾਂ ਜਦੋਂ Sri Guru Granth Sahib ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਸੀ ਤਾਂ ਪੂਰੀ ਸਰਕਾਰੀ ਛੁੱਟੀ ਹੁੰਦੀ ਸੀ। ਇਸ ਵਾਰ ਲੋਕਲ ਪੱਧਰ ਤੇ ਕੀਤੀ ਗਈ ਹੈ। ਕਿ ਤੁਹਾਡੇ ਵੱਲੋਂ ਕੋਈ ਸਰਕਾਰ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕੀਤੀ ਜਾਵੇਗੀ?
ਅਸੀਂ ਚਿੱਠੀ ਸਰਕਾਰ ਤੱਕ ਚਿੱਠੀ ਭੇਜ ਦਿੱਤੀ ਗਈ ਹੈ ਕਿ 4 ਸਤੰਬਰ ਨੂੰ ਸਾਰੇ ਪੰਜਾਬ ਵਿੱਚ ਛੁੱਟੀ ਕੀਤੀ ਜਾਵੇ ਔਰ ਵਾਹਿਗੁਰੂ ਕਿਰਪਾ ਕਰੇਗਾ, ਸਤਿਗੁਰੂ ਇਸ ਤੇ ਪੂਰ ਲਾਉਣਗੇ ਤੇ ਉੱਤੇ ਸਾਰੇ ਯਤਨ ਕਰ ਰਹੇ ਹਾਂ ਕਿ ਸਾਰੇ ਪੰਜਾਬ ਛੁੱਟੀ ਹੋਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।